ਸ਼ੇਰੇ ਪੰਜਾਬ ਕਲੱਬ ਕੰਪਨੀ ਬਾਗ ਵਿਖੇ ਚੇਅਰਮੈਨ ਸੰਜੀਵ ਅਰੋੜਾ ਅਤੇ ਪ੍ਰਧਾਨ ਯਸ਼ਪਾਲ ਪੱਪੂ ਵੋਹਰਾ ਦੀ ਅਗਵਾਈ ਹੇਠ ਦਿਵਾਲੀ ਦਾ ਤਿਉਹਾਰ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਸਾਂਸਦ ਗੁਰਜੀਤ ਸਿੰਘ ਔਜਲਾ, ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਵਿਧਾਇਕ ਸੁਨੀਲ ਦੱਤੀ ਅਤੇ ਕਾਂਗਰਸੀ ਆਗੂ ਰਾਜੀਵ ਛਾਬੜਾ ਉਚੇਚੇ ਤੌਰ ਤੇ ਇਸ ਤਿਉਹਾਰ ਦੀ ਵਧਾਈ ਦੇਣ ਪਹੁੰਚੇ। ਇਸ ਮੌਕੇ ਪੂਜਾ ਅਰਚਨਾ ਤੋਂ ਬਾਅਦ ਆਤਿਸ਼ਬਾਜ਼ੀ ਚਲਾਈ ਗਈ ਅਤੇ ਮਿਠਾਈਆਂ ਵੰਡੀਆਂ ਗਈਆਂ। ਆਏ ਹੋਏ ਮਹਿਮਾਨਾਂ ਨੇ ਕਲੱਬ ਦੇ ਸਾਰੇ ਅਹੁਦੇਦਾਰਾਂ ਅਤੇ ਮੈਂਬਰਾਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ ਵਧਾਈਆਂ ਅਤੇ ਸ਼ੁਭਕਾਮਨਾਵਾਂ ਦਿੱਤੀਆਂ। ਕਲੱਬ ਦੇ ਚੇਅਰਮੈਨ ਸੰਜੀਵ ਅਰੋੜਾ ਅਤੇ ਪ੍ਰਧਾਨ ਯਸ਼ਪਾਲ ਪੱਪੂ ਵੋਹਰਾ ਨੇ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਅਤੇ ਦੱਸਿਆ ਕਿ ਕਲੱਬ ਵੱਲੋਂ ਪਿਛਲੇ ਲਗਭਗ ਸਤਾਈ ਸਾਲ ਤੋਂ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਦੀਵਾਲੀ ਦਾ ਇਹ ਤਿਉਹਾਰ ਇਸੇ ਤਰ੍ਹਾਂ ਹੀ ਮਨਾਇਆ ਜਾਂਦਾ ਹੈ। ਇਸ ਮੌਕੇ ਰਵੀ ਭੱਲਾ, ਐਡਵੋਕੇਟ ਹਰਪ੍ਰਤਾਪ ਸਿੰਘ ਅਰੋੜਾ, ਅਨੁਜ ਵੋਹਰਾ, ਮੇਸ਼ੀ ਪਹਿਲਵਾਨ, ਅਸ਼ਵਨੀ ਕਪੂਰ, ਰਾਜਕੁਮਾਰ ਪ੍ਰਿੰਸ, ਧਰਮਪਾਲ ਸ਼ਰਮਾ ਅਤੇ ਕਾਲਾ ਪਹਿਲਵਾਨ ਸਣੇ ਸਾਰੇ ਮੈਂਬਰ ਮੌਜੂਦ ਸਨ।
ਖੁਸ਼ੀਆਂ ਭਰੇ ਤਿਉਹਾਰ ਦੀਵਾਲੀ ਦੇ ਸ਼ੁਭ ਮੌਕੇ ਦੇ ਉੱਤੇ ਕੰਪਨੀ ਬਾਗ ਵਿਖੇ ਸ਼ੇਰੇ ਪੰਜਾਬ ਕਲੱਬ ਵੱਲੋਂ ਹਰ ਸਾਲ ਦੀ ਤਰ੍ਹਾਂ ਇੱਥੇ ਤਿਉਹਾਰ ਮਨਾਇਆ ਜਾਂਦਾ ਔਰ ਸਾਰੇ ਜਿਹੜੇ ਮੌਜੂਦ ਸ਼ਹਿਰੀ ਉਹਨਾਂ ਨੂੰ ਬੁਲਾ ਕੇ ਸਨਮਾਨਿਤ ਵੀ ਕੀਤਾ ਜਾਂਦਾ ਔਰ ਲੰਗਰ ਵੀ ਲਾਏ ਜਾਂਦੇ ਆ। ਪੱਪੂ ਭਲਵਾਨ ਜੀ, ਉਹਨਾਂ ਦੀ ਸਮੁੱਚੀ ਟੀਮ, ਸੰਜੀਵ ਅਰੋੜਾ ਜੀ ਵੱਲੋਂ ਇਹ ਸਾਰਾ ਪ੍ਰੋਗਰਾਮ ਆਰਗੇਨਾਈਜ਼ ਹੁੰਦਾ ਹੈ, ਜਿਹਦੇ 'ਚ ਅੱਜ ਉਚੇਚੇ ਤੌਰ ਤੇ ਸਾਡੇ ਸਾਬਕਾ ਅ, ਮੰਤਰੀ ਅਨਿਲ ਜੋਸ਼ੀ ਜੀ ਔਰ ਸਾਬਕਾ ਐਮਐਲਏ, ਸਾਬਕਾ ਮੇਅਰ ਸੁਨੀਲ ਦੱਤੀ ਜੀ ਉਚੇਚੇ ਤੌਰ ਤੇ ਪਹੁੰਚੇ ਨੇ ਔਰ ਹੋਰ ਵੀ ਸਾਰੇ ਇਹਨਾਂ ਦੇ ਜਿਹੜੇ ਖਾਸ ਕਰ ਸਿਹਤ ਨਾਲ ਪਿਆਰ ਕਰਨ ਵਾਲੇ ਲੋਕ ਨੇ, ਇੱਥੇ ਪਹੁੰਚੇ ਨੇ। ਸੋ ਦੀਵਾਲੀ ਸਾਰੀ ਦੁਨੀਆ 'ਚ ਇਸ ਵੇਲੇ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ, ਇਸ ਪਵਿੱਤਰ ਤਿਉਹਾਰ ਦੇ ਉੱਤੇ ਅੰਮ੍ਰਿਤਸਰ ਦੀ ਖਾਸੀਅਤ ਹੈ, ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਸੋ ਅੱਜ ਪੂਰਾ ਸ਼ਹਿਰ ਔਰ ਪੂਰਾ ਪੰਜਾਬ, ਪੂਰਾ ਇੰਡੀਆ ਜਿਹੜਾ ਆ, ਇਸ ਰੰਗ ਵਿੱਚ ਰੰਗਿਆ ਹੈ।
ਇਸ ਰੋਸ਼ਨੀ ਦੇ ਤਿਉਹਾਰ, ਖੁਸ਼ੀਆਂ ਦੇ ਤਿਉਹਾਰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ। ਸ਼ੇਰੇ ਕਲੱਬ ਪੰਜਾ ਸ਼ੇਰੇ ਸ਼ੇਰੇ ਪੰਜਾਬ ਕਲੱਬ ਇੱਥੇ ਜਿਹੜਾ ਕੰਪਨੀ ਬਾਗ ਦੇ ਵਿੱਚ ਸੰਜੀਵ ਅਰੋੜਾ ਜੀ, ਪੱਪੂ ਭਲਵਾਨ ਜੀ ਹਮੇਸ਼ਾ ਹੀ ਇਹ ਰੈਗੂਲਰ ਤੀਹ ਪੈਂਤੀ ਸਾਲ ਤੋਂ ਕੰਮ ਇੱਥੇ ਮਨਾਉਂਦੇ ਆ ਇਹ ਤਿਉਹਾਰ। ਇੱਕ ਨਹੀਂ ਤਿਉਹਾਰ, ਸਾਰੇ ਹੀ ਤਿਉਹਾਰ ਮਨਾਉਂਦੇ ਆ। ਔਜਲਾ ਸਾਹਿਬ ਬਹੁਤ ਵਾਰੀ ਇੱਥੇ ਸਾਡੇ ਮੈਂਬਰ ਪਾਰਲੀਮੈਂਟ ਅੰਮ੍ਰਿਤਸਰ ਹਲਕੇ ਤੋਂ ਤੀਸਰੀ ਵਾਰੀ ਬਣੇ ਆ। ਇਹ ਇਹਨਾਂ ਨੇ ਸੁਸ਼ੋਭਿਤ ਕੀਤਾ ਐਜ਼ ਏ ਚੀਫ ਗੈਸਟ ਇਸ ਪ੍ਰੋਗਰਾਮ 'ਚ ਆਏ ਆ। ਦੱਤੀ ਸਾਹਿਬ ਆਏ ਆ, ਐਕਸ ਐਮ ਐਲ ਏ ਸੰਜੀਵ ਅਰੋੜਾ ਜੀ, ਸਾਰੀ ਇਹਨਾਂ ਦੀ ਟੀਮ, ਕਿਉਂਕਿ ਇਹ ਜਿਮ ਚਲਾਉਂਦੇ ਆ, ਇੱਥੇ ਲੋਕਾਂ ਨੂੰ ਸਿਹਤ ਵੱਲ ਲਾਉਂਦੇ ਆ। ਸਵੇਰੇ ਸਵੇਰ ਫੋਨ ਕਰ ਕਰ, ਆਵਾਜ਼ਾਂ ਮਾਰ ਮਾਰ ਕੇ ਸੱਦਦੇ ਆ, ਕੋਈ ਦੋ ਦਿਨ ਨਾ ਆਵੇ ਉਹਦਾ ਪਤਾ ਲੈਂਦੇ ਆ ਵੀ ਕੀ ਗੱਲ, ਕੋਈ ਢਿੱਲਾ ਮੱਠਾ ਤਾਂ ਨਹੀਂ। ਮੈਂ ਵੀ ਐ ਅਸੀਂ ਇੱਥੇ ਹੀ ਸੀ, ਮਤਲਬ ਬੜਾ ਲੰਬਾ ਸਮਾਂ ਇੱਥੇ ਅਸੀਂ ਇਕੱਠੇ ਹੀ ਖੇਡਦੇ ਰਹੇ ਹਾਂ, ਇੱਥੇ ਅਸੀਂ ਚਾਹ ਪੀਂਦੇ ਸੀ ਰੋਜ਼।
ਤਕਰੀਬਨ ਤੁਸੀਂ ਦੱਸਿਆ ਸਤਾਈ ਸਾਲ ਹੋ ਗਏ ਨੇ। ਬੜੀਆਂ ਯਾਦਾਂ ਨੇ ਪੱਪੂ ਭਲਵਾਨ ਜੀ ਵੱਲੋਂ ਤੇ ਸੰਜੀਵ ਅਰੋੜਾ ਜੀ ਵੱਲੋਂ। ਅੱਜ ਖਾਸ ਤੌਰ ਤੇ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਜੀ ਇਸ ਮੌਕੇ ਤੇ ਹਰ ਵਾਰੀ ਪਹੁੰਚਦੇ ਨੇ, ਪਹੁੰਚੇ ਨੇ। ਅਨਿਲ ਜੋਸ਼ੀ ਸਾਡੇ ਸਾਬਕਾ ਮਿਨਿਸਟਰ, ਰਾਜੀਵ ਛਾਬੜਾ ਜੀ ਸਾਡੇ ਕਾਉਂਸਲਰ ਔਰ ਸਾਰੇ ਤਮਾਮ ਮੇਰੇ ਸਾਥੀ, ਬੜੇ ਚਿਹਰੇ ਜਾਣੇ ਪਹਿਚਾਨੇ ਨੇ, ਕਿਉਂਕਿ ਤੀਹ ਪੈਂਤੀ ਸਾਲ ਤੋਂ ਲੱਗੇ ਆ, ਕੰਪਨੀ ਬਾਗ ਨਾਲ ਜੁੜੇ ਆ ਤੇ ਪਹੁੰਚੇ ਆ। ਖੁਸ਼ੀ ਦਾ ਤਿਉਹਾਰ ਆ, ਰੋਸ਼ਨੀਆਂ ਦਾ, ਇੱਕ ਦੂਜੇ ਨੂੰ ਮਿਲਣ ਦਾ ਤਿਉਹਾਰ ਆ। ਗਿਲੇ ਸ਼ਿਕਵੇ ਭੁਲਾ ਕੇ ਮੇਨ ਮਕਸਦ ਤਿਉਹਾਰਾਂ ਦਾ ਇਹ ਹੁੰਦਾ ਕਿ ਇੱਕ ਦੂਜੇ ਦੇ ਗਲ ਲੱਗ ਜਾਓ, ਜਿਹੜੇ ਪੁਰਾਣੇ ਗਿਲੇ ਸ਼ਿਕਵੇ ਸੁੱਟ ਦਿਓ ਤੇ ਅੱਗੋਂ ਨਵੀਂ ਪਾਰੀ ਸ਼ੁਰੂ ਕਰੋ। ਮੈਂ ਸਭ ਨੂੰ ਕਹਾਂਗਾ, ਮਨਾਂ ਚੋਂ ਨਫ਼ਰਤਾਂ ਨੂੰ ਖਤਮ ਕਰਕੇ ਪਿਆਰ ਨਾਲ ਅੱਗੇ ਵਧੋ। ਮਿਲਣਾ ਕਰਮਾਂ ਦਾ ਹੈ, ਜੋ ਕਿਸੇ ਨੂੰ ਮਿਲਣਾ ਹੈ।
ਇਹ ਪਹਿਲੇ ਤਾਂ ਬਹੁਤ ਬਹੁਤ ਮੁਬਾਰਕਾਂ ਦੀਵਾਲੀ ਦੀਆਂ ਸਾਰੇ ਭੈਣ ਭਰਾਵਾਂ ਨੂੰ। ਖੁਸ਼ੀ ਆਪਣਾ ਤਿਉਹਾਰ ਆ, ਪਰਮਾਤਮਾ ਕਿਰਪਾ, ਗੁਰੂ ਮਹਾਰਾਜ ਦੀ ਨਗਰੀ ਆ, ਬਾਬੇ ਨਾਨਕ ਦੀ ਧਰਤੀ ਸਾਡੀ। ਇੱਥੋਂ ਅੰਮ੍ਰਿਤਸਰ ਦੀ ਦੀਵਾਲੀ ਕਿਤੇ ਨਹੀਂ ਮਨਾਉਂਦੇ ਜਿੱਡੀ ਦੀਵਾਲੀ ਸਾਡੇ ਅੰਮ੍ਰਿਤਸਰ ਮਨਾਉਂਦੇ। ਬਾਕੀ ਇੱਦਾਂ ਨਾਲ ਮੁੰਡੇ ਆਉਂਦੇ ਨੇ, ਹੱਸਦੇ ਖੇਡਦੇ, ਭੰਗੜੇ ਪਾਉਂਦੇ ਨੇ, ਨੱਚਦੇ ਗਾਉਂਦੇ ਨੇ। ਇਹ ਜਿਹੜਾ ਕਲੱਬ ਸਾਨੂੰ ਮਿਲਿਆ ਨਾ, ਇਹ ਅਰੋੜਾ ਸਾਹਿਬ ਦੀ ਦੇਣ ਤੇ ਮਿਲਿਆ ਸਾਨੂੰ। ਪ੍ਰੋਫੈਸਰ ਦਰਬਾਰੀ ਲਾਲ, ਦੱਤੀ ਸਾਹਿਬ, ਔਜਲਾ ਸਾਹਿਬ ਤੇ ਆਪਣਾ ਹਾਂਜੀ ਜੋਸ਼ੀ ਸਾਹਿਬ, ਇਹਨਾਂ ਦੀ ਹੁਣ ਸਾਨੂੰ ਫੇਰ ਇਹ ਮੰਨ ਕੇ ਗਏ ਆ ਵੀ ਇਹ ਕਲੱਬ ਵੀ ਪੰਜ ਮਸ਼ੀਨਾਂ ਵੀ ਆ ਗਈਆਂ। ਬਹੁਤ ਖੁਸ਼ੀ ਵਾਲੀ ਗੱਲ ਆ। ਆਓ ਭੈਣ ਭਰਾ, ਭੰਗੜੇ ਪਾਓ, ਖੁਸ਼ੀਆਂ ਮਨਾਓ, ਇਸੇ ਤਰ੍ਹਾਂ ਸਭ ਕੁਝ। ਦੀਵਾਲੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ ਦੇਸ਼ ਵਾਸੀਆਂ ਨੂੰ ਇਸ ਪਵਿੱਤਰ ਪਾਵਨ ਤਿਉਹਾਰ ਦੀ, ਦੀਵਾਲੀ ਦੀ ਔਰ ਬੰਦੀ ਛੋੜ ਦਿਵਸ ਦੀ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਜਿਸ ਤਰ੍ਹਾਂ ਤੁਸੀਂ ਦੱਸਿਆ, ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ, ਇਹ ਪਿਛਲੇ ਲਗਭਗ ਅਸੀਂ ਸਤਾਈ ਅਠਾਈ ਸਾਲ ਤੋਂ ਇਹ ਮਨਾ ਰਹੇ ਹਾਂ। ਇਹ ਇਹਦੀ ਸ਼ੁਰੂਆਤ ਸਾਡੇ ਮਾਣਯੋਗ ਭੀਸ਼ਮ ਪਿਤਾਮਾ ਪ੍ਰੋਫੈਸਰ ਦਰਬਾਰੀ ਲਾਲ ਜੀ ਨੇ ਸਾਨੂੰ ਉਤਸ਼ਾਹਿਤ ਕੀਤਾ ਔਰ ਪਹਿਲੀ ਵਾਰੀ ਉਹਨਾਂ ਨੇ ਇੱਥੇ ਫੰਡ ਦਿੱਤੇ, ਜਦੋਂ ਮੈਂ ਪਲੈਨਿੰਗ ਬੋਰਡ ਦਾ ਮੈਂਬਰ ਸੀਗਾ ਤੇ ਅਸੀਂ ਇੱਥੇ ਸ਼ੁਰੂਆਤ ਕੀਤੀ। ਮੇਰੇ ਚਾਚਾ ਜੀ, ਸਾਡੇ ਪੱਪੂ ਭਾਜੀ, ਪੱਪੂ ਭਲਵਾਨ ਜੀ, ਇਹ ਸਾਰਿਆਂ ਦੀ ਹਿੰਮਤ ਦੇ ਨਾਲ ਅਸੀਂ ਅੱਗੇ ਚੱਲਦੇ ਰਹੇ।
ਸ਼ੇਰੇ ਪੰਜਾਬ ਕਲੱਬ ਵੱਲੋਂ ਜਿਹੜਾ ਹੈ ਦੀਵਾਲੀ ਦਾ ਤਿਉਹਾਰ, ਸਾਡੇ ਪੱਪੂ ਭਲਵਾਨ ਜੀ ਸਾਡੇ ਬਹੁਤ ਸਤਿਕਾਰਯੋਗ ਨੇ, ਮੇਰੇ ਵੱਡੇ ਨੇ। ਇਹ ਬਹੁਤ ਸਾਡਾ ਪਰਿਵਾਰਕ ਰਿਸ਼ਤਾ ਹੈ ਬਹੁਤ ਬਹੁਤ ਸਾਲਾਂ ਦਾ। ਸੋ ਮੈਂ ਇਹਨਾਂ ਨੂੰ ਵਧਾਈ ਦਿੰਦਾ ਇਸ ਮੌਕੇ ਦੀ, ਬ- ਇਹ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਸਾਰੇ ਇੱਥੇ ਜਿਮ ਚ ਆਉਂਦੇ ਨੇ, ਦੇਖੋ ਕਿਸ ਤਰ੍ਹਾਂ ਨਜ਼ਾਰੇ ਲੈ ਰਹੇ ਆ। ਸੋ ਮੈਂ ਚਾਹੁੰਦਾ ਵਾਂ ਕਿ ਇਸ ਤਰ੍ਹਾਂ ਹੀ ਇਹ ਤਿਉਹਾਰ ਮਨਾਉਂਦੇ ਰਹਿਣ।